ਜੈ ਭੀਮ, ਜੈ ਭਾਰਤ। ਜਿਵੇਂ ਤੁਸੀਂ ਜਾਣਦੇ ਹੋ ਕਿ 2024 ਦੀ ਇਲੈਕਸ਼ਨ ਬਿਲਕੁਲ ਨਜ਼ਦੀਕ ਹੈ ਔਰ ਇਲੈਕਸ਼ਨ ਜਿਵੇਂ ਜਿਵੇਂ ਨਜ਼ਦੀਕ ਆਈ ਜਾ ਰਹੀ ਹੈ, EVM ਦਾ ਮੁੱਦਾ ਗਰਮਾਈ ਜਾ ਰਿਹਾ ਹੈ। ਅੱਜ ਪੂਰੇ ਭਾਰਤ ਦੇ ਵਿੱਚ EVM ਦੇ ਖਿਲਾਫ ਜਿਹੜੀ ਹੈ ਉਹ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਲੇਕਿਨ EVM ਦੇ ਖਿਲਾਫ ਜਦੋਂ ਆਵਾਜ਼ ਬੁਲੰਦ ਹੋ ਰਹੀ ਹੈ ਤਾਂ ਫਿਰ ਇਸ ਦੇ ਉੱਪਰ ਐਕਸ਼ਨ ਕਿਉਂ ਨਹੀਂ ਲਿੱਤਾ ਜਾ ਰਿਹਾ? ਬਾਕੀ ਦੇਸ਼ਾਂ ਦੇ ਵਿੱਚ ਜੇ ਆਪਾਂ ਇਲੈਕਸ਼ਨ ਦੀ ਗੱਲ ਕਰ ਲਈਏ ਤੇ ਬਾਕੀ ਦੇਸ਼ਾਂ ਦੇ ਵਿੱਚ ਬਕਾਇਦਾ ਤੌਰ ਤੇ ਬੈਲਟ ਪੇਪਰ ਰਾਹੀਂ ਜਿਹੜੀ ਇਲੈਕਸ਼ਨ ਹੈ ਉਹ ਕੀਤੀ ਜਾਂਦੀ ਹੈ, ਲੇਕਿਨ ਭਾਰਤ ਦੇ ਵਿੱਚ ਅਜਿਹਾ ਕੀ ਹੈ ਕਿ EVM ਦਾ ਇਸਤੇਮਾਲ ਕੀਤਾ ਜਾਂਦਾ ਹੈ? EVM ਨੂੰ ਲੈ ਕੇ ਬੜੇ ਸਵਾਲ ਖੜੇ ਹੋ ਰਹੇ ਨੇ ਕਿ EVM hack ਕੀਤੀ ਜਾ ਰਹੀ ਹੈ ਔਰ ਕਿਸੇ ਇੱਕ ਪਾਰਟੀ ਨੂੰ ਇਸ ਦਾ ਫਾਇਦਾ ਮਿਲਦਾ ਨਜ਼ਰ ਆ ਰਿਹਾ ਹੈ। ਇਹ ਗੱਲਾਂ ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਚੈਨਲ ਦੇ ਉੱਪਰ ਡਿਬੇਟ ਦੇ ਰਾਹੀਂ ਜਾਂ ਉਹ ਲੋਕ ਜਿਨ੍ਹਾਂ ਨੇ EVM ਦੇ ਖਿਲਾਫ ਮੋਰਚਾ ਖੋਲਿਆ ਹੋਇਆ ਹੈ ਦਿੱਲੀ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ, ਉੱਥੇ ਇਸ ਤਰ੍ਹਾਂ ਦੀਆਂ ਆਪਾਂ ਗੱਲਾਂ ਬਾਤਾਂ ਸੁਣਦੇ ਹਾਂ। ਜ਼ਿਆਦਾ ਕਰਕੇ ਜੇ ਗੱਲ ਕਰੀਏ ਤੇ 2014 ਚ ਹੀ EVM ਜਿਹੜੀ ਉਹ ਵਾਇਰਲ ਹੋਈ ਹੈ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਮਤਲਬ ਮੁੱਦੇ ਉਠਾਏ ਗਏ ਨੇ EVM ਦੇ ਖਿਲਾਫ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। 24 ਦੀ ਇਲੈਕਸ਼ਨ ਤੇ ਇਸ ਸਮੇਂ ਪੂਰੇ ਭਾਰਤ ਦੀ ਨਜ਼ਰ ਹੈ ਔਰ ਜਿਵੇਂ ਜਿਵੇਂ ਇਲੈਕਸ਼ਨ ਨਜ਼ਦੀਕ ਆਈ ਜਾ ਰਹੀ ਹੈ, ਉਸੇ ਉਸੇ ਤਰ੍ਹਾਂ ਹੀ EVM ਦੇ ਖਿਲਾਫ ਲੋਕਾਂ ਦਾ ਜਿਹੜਾ ਵਿਰੋਧ ਹੈ ਉਹ ਵਧੀ ਜਾ ਰਿਹਾ ਹੈ। ਪਰ ਨਾ ਤਾਂ ਅਜੇ ਤੱਕ EVM ਦੇ ਖਿਲਾਫ ਕੋਈ ਇਲੈਕਸ਼ਨ ਕਮਿਸ਼ਨ ਦਾ ਕੋਈ ਆਰਡਰ ਆਇਆ ਹੈ, ਪਰ ਸਮੱਸਿਆ ਇੱਥੇ ਇਹ ਹੈ ਕਿ ਲੋਕ ਇਸ ਵਾਰ ਜਿਹੜੀ ਇਲੈਕਸ਼ਨ ਹੈ ਉਹ EVM ਦੇ ਨਹੀਂ ਬਲਕਿ ਬੈਲਟ ਪੇਪਰਾਂ ਦੇ ਨਾਲ ਹੀ ਕਰਵਾਉਣਾ ਚਾਹੁੰਦੇ ਨੇ। ਜੇ ਆਪਾਂ ਗੱਲ ਕਰੀਏ EVM ਨੂੰ ਲੈ ਕੇ, ਕਹਿੰਦੇ ਆ ਕਿ ਕਿਸੇ ਇੱਕ ਪਾਰਟੀ ਨੂੰ ਜਿਹੜਾ ਫਾਇਦਾ ਮਿਲਦਾ ਹੈ ਔਰ ਉਹ ਪਾਰਟੀ ਭਾਵੇਂ ਕੋਈ ਵੀ ਹੈ, ਜਦੋਂ ਆਪਾਂ ਆਪਣੇ ਚਹੇਤੇ ਉਮੀਦਵਾਰ ਨੂੰ ਮਤਲਬ ਇਲੈਕਸ਼ਨ ਦੇ ਵਿੱਚ ਜਿਤਾਉਣ ਵਾਸਤੇ ਵੋਟ ਪਾਉਂਦੇ ਆ ਔਰ ਅੰਦਰ ਬੂਥ ਵਿੱਚ ਜਾਂਦੇ ਆ ਤਾਂ ਉੱਥੇ ਜਾ ਕੇ ਜਦੋਂ ਬਟਨ ਪ੍ਰੈਸ ਕਰਦੇ ਆ ਤੇ ਇੱਕ ਅਜੀਬ ਤਰ੍ਹਾਂ ਦੀ ਆਵਾਜ਼ ਆਉਂਦੀ ਹੈ ਔਰ ਜਿਸ ਤੋਂ ਪਤਾ ਲੱਗ ਜਾਂਦਾ ਹੈ ਕਿ ਅਸੀਂ ਜਿਹੜਾ ਵੋਟ ਆਪਣੀ ਪਾ ਚੁੱਕੇ ਹਾਂ। ਲੇਕਿਨ ਇਹ ਪਤਾ ਨਹੀਂ ਹੁੰਦਾ ਕਿ ਉਹ ਵੋਟ ਜਿਸ ਉਮੀਦਵਾਰ ਨੂੰ ਅਸੀਂ ਪਾਉਣੀ ਹੈ ਉਸੇ ਉਮੀਦਵਾਰ ਨੂੰ ਜਾ ਰਹੀ ਹੈ ਜਾਂ ਇਸ ਦਾ ਫਾਇਦਾ ਕਿਸੇ ਹੋਰ ਨੂੰ ਜਾ ਰਿਹਾ ਹੈ। ਇਹ ਭਰਮ ਜਿਹੜੇ ਨੇ, ਇਹ ਗੱਲਾਂ ਬਾਤਾਂ ਜਿਹੜੀਆਂ ਨੇ, ਆਪਾਂ ਬਹੁਤ ਵਾਰ ਲੋਕਾਂ ਨੇ ਵੀਡੀਓ ਬਣਾ ਬਣਾ ਕੇ ਵੀ ਤਜਰਬੇ ਸ਼ੇਅਰ ਕੀਤੇ ਨੇ ਕਿ ਜਦੋਂ ਆਪਾਂ EVM ਦੇ ਵਿੱਚ ਵੋਟ ਪਾਉਂਦੇ ਆ, ਸਪੋਜ਼ ਆਪਾਂ ਅਲੱਗ-ਅਲੱਗ ਪਾਰਟੀ ਨੂੰ ਅਲੱਗ-ਅਲੱਗ ਵੋਟਾਂ ਪਾਈਆਂ ਨੇ, ਜਦੋਂ ਉਹਨਾਂ ਵੋਟਾਂ ਦੀ ਗਿਣਤੀ ਕੀਤੀ ਜਾਵੇਗੀ ਤਾਂ ਕਿਸੇ ਇੱਕ ਪਾਰਟੀ ਨੂੰ ਵੱਧ ਵੋਟਾਂ ਪੈਣਗੀਆਂ ਔਰ ਬਾਕੀ ਦਿਆਂ ਨੂੰ ਜਿਹੜਾ ਹੈ ਉਹ ਮਤਲਬ ਘੱਟ ਵੋਟਾਂ ਪੈਣਗੀਆਂ। ਮਤਲਬ ਕਿਸੇ ਇੱਕ ਪਾਰਟੀ ਨੂੰ EVM ਦੇ ਜ਼ਰੀਏ ਜਿਹੜਾ ਫਾਇਦਾ ਹੈ, ਉਸ ਦੀ ਅੱਜ ਚਾਰੇ ਪਾਸੇ ਪੂਰੇ ਭਾਰਤ ਦੇ ਵਿੱਚ ਜਿਹੜੀ ਹੈ ਉਹ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਕਿ ਇਸ ਵਾਰ 24 ਦੀ ਜਿਹੜੀ ਇਲੈਕਸ਼ਨ ਹੈ ਉਹ ਬੈਲਟ ਪੇਪਰ ਤੇ ਹੋਵੇ। ਬੈਲਟ ਪੇਪਰ ਕੀ ਹੈ? ਬੈਲਟ ਪੇਪਰ ਇਹ ਹੈ, ਜਦੋਂ ਆਪਾਂ ਆਪਣੀ ਵੋਟ ਦਾ ਡਾਕਟਰ BR Ambedkar ਸਾਹਿਬ ਵੱਲੋਂ ਜਿਹੜਾ ਅਧਿਕਾਰ ਆਪਾਂ ਨੂੰ ਦਿੱਤਾ ਗਿਆ ਹੈ ਉਸ ਦਾ ਸਹੀ ਇਸਤੇਮਾਲ ਕਰਨ ਵਾਸਤੇ ਚੋਣ ਬੂਥ ਤੇ ਜਾਂਦੇ ਆ, ਉੱਥੋਂ ਪਰਚੀ ਲੈਂਦੇ ਆ ਔਰ ਪਰਚੀ ਲੈ ਕੇ ਆਪਾਂ ਇੱਕ ਜਿਹੜਾ ਮਤਲਬ ਇੰਡੋਰ ਕੈਬਨ ਬਣਿਆ ਹੁੰਦਾ ਹੈ, ਜਿਸ ਦੇ ਵਿੱਚ ਸਿਰਫ ਤੇ ਸਿਰਫ ਵੋਟ ਪਾਉਣ ਵਾਲਾ ਹੀ ਨਜ਼ਰ ਹੁੰਦਾ ਹੈ। ਅਸੀਂ ਉੱਥੇ ਬੈਲਟ ਪੇਪਰ ਪਏ ਹੁੰਦੇ ਨੇ ਅਲੱਗ-ਅਲੱਗ ਔਰ ਉਹਨਾਂ ਦੇ ਉੱਪਰ ਅਲੱਗ-ਅਲੱਗ ਚੋਣ ਨਿਸ਼ਾਨ ਹੁੰਦੇ ਨੇ। ਆਪਾਂ ਜਿਸ ਉਮੀਦਵਾਰ ਨੂੰ ਆਪਣਾ ਚਹੇਤਾ ਮੰਨ ਕੇ ਵੋਟ ਪਾਉਣੀ ਹੈ, ਉਸ ਦੇ ਉੱਪਰ ਆਪਾਂ ਠੱਪਾ ਨਿਸ਼ਾਨ ਦੇ ਉੱਪਰ ਲਗਾ ਦਈਦਾ ਹੈ। ਇਸ ਤੋਂ ਸਾਡੇ ਦਿਲ ਨੂੰ ਸਕੂਨ ਮਿਲ ਜਾਂਦਾ ਹੈ ਕਿ ਅਸੀਂ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਹੁਣ ਜਦੋਂ ਮਤਲਬ EVM ਦੇ ਵਿੱਚ ਸਾਨੂੰ ਕੁਝ ਪਤਾ ਹੀ ਨਹੀਂ ਲੱਗਦਾ ਕਿ ਸਾਡੀ ਵੋਟ ਸਾਡੇ ਉਮੀਦਵਾਰ ਤੱਕ ਪਹੁੰਚੀ ਹੈ, ਨਹੀਂ ਪਹੁੰਚੀ, ਇਸ ਨੂੰ ਲੈ ਕੇ ਜਿਹੜਾ ਹੈ ਔਰ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ 2024 ਦੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ, ਬੜੀ ਇੰਪੋਰਟੈਂਟ, ਬੜੀ ਹੀ ਇੰਪੋਰਟੈਂਟ ਇਲੈਕਸ਼ਨ ਹੈ, ਉਹ ਬੈਲਟ ਪੇਪਰ ਤੇ ਹੋਵੇ, ਨਾ ਕਿ EVM ਦੇ ਉੱਪਰ।